ਲੋ ਦੋ ਸਵਰਾਜਾਂ ਨੂੰ ਹੋਰ ਬੁਲਾਉਣਾ ਪਿਆ ਬਈ, ਕੰਮ ਖਿੱਚਣਾ ਬਈ। ਅੱਜ ਦੋ ਸਵਰਾਜ ਟਰੈਕਟਰ ਹੋਰ ਬੁਲਾ ਲਈ, ਇੱਕ ਆਹ ਬੁਲਾ ਲਿਆ ਤੇ ਇੱਕ ਬਾਈ ਉਹ ਆ ਗਿਆ ਨਵੀਂ ਸ਼ੋਅ ਵਾਲਾ। ਤੇ ਬਾਕੀ ਹੁਣ ਆਏ ਮਸ਼ੀਨ ਆਪਾਂ ਦੇਖਣੀ ਨਹੀਂ ਕੋਈ ਵੀ, ਜਿਹੜਾ ਜਿੱਥੇ ਮਸ਼ੀਨ ਵਿਹਲੀ ਹੋਈ ਬਾਈ, ਤਿੰਨ ਮਸ਼ੀਨਾਂ ਹੋ ਗਈਆਂ। ਸਵਰਾਜ ਬਾਈ ਜ਼ਿਆਦਾ ਫਿਰਨ ਦਾ ਕਾਰਨ ਇਹੀ ਆ ਕਿ ਇੱਕ ਤਾਂ ਬਾਈ ਇਹਦਾ ਤੇਲ ਖਰਚਾ ਘੱਟ ਆ, ਉਹ ਵੀ ਜਿਸ ਤਰ੍ਹਾਂ ਉਹ ਨਹੀਂ ਖਰਚਾ ਘੱਟ, ਜੇ ਆਪਾਂ ਨੂੰ ਲੋਡ ਤੇ ਚਲਾਉਂਦੇ ਆ ਫਿਰ ਤਾਂ ਦੂਆਂ ਦੇ ਬਰੋਬਰ ਹੀ ਪੀਂਦਾ ਤੇਲ ਆਹ, ਪਰ ਜਿੱਕਣਾ ਹੁਣ ਇਹਨਾਂ ਨੂੰ ਕਿਰਾਏ ਤੇ ਚਲਾਉਂਦੇ ਆ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਜੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਤਾਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਅੱਜ ਬਾਈ ਆਪਾਂ ਨੇ ਢਾਈ ਤਿੰਨ ਸੌ ਤੇ ਪਲੱਸੇ ਚਾਰ ਸੌ ਲਾਓ ਤੁਸੀਂ, ਚਾਰ ਸੌ ਟਰਾਲੀ ਦਾ ਬਾਈ ਆਰਡਰ ਆਇਆ ਤਾਂ ਆਪਾਂ ਕੋਲ, ਤੇ ਆਪਾਂ ਕੰਮ ਨਿਬੇੜਨਾ ਤਾਂ ਬਾਈ ਚੌਵੀ ਘੰਟੇ ਦੇ ਵਿੱਚ ਵਿੱਚ। ਦੇਖੋ ਤੁਸੀਂ ਚਾਰ ਸੌ ਟਰਾਲੀ ਤੇ ਪਲੱਸੇ ਪੈ ਜਾਣੀ ਬਾਈ। ਇੱਕ ਰੋਡ ਬਣਾ ਰਹੇ ਤੇ ਇੱਕ ਕੰਪਨੀ ਦਾ, ਤੇ ਉਹਨਾਂ ਨੇ ਕਿਹਾ ਵੀ ਸਾਨੂੰ ਕੱਲ ਨੂੰ ਮਾਰਨਿੰਗ ਤੱਕ ਫਾਈਨਲ ਚਾਹੀਦਾ, ਉਹ ਕੰਮ ਕਰ ਰਹੇ ਤੇ। ਤੇ ਆਪਾਂ ਨੇ ਬਾਈ ਤਿੰਨ ਤਾਂ ਮਸ਼ੀਨਾਂ ਚੱਲ ਰਹੀਆਂ ਜੇਸੀਬੀਆਂ, ਠੀਕ ਆ, ਤੇ ਬਾਕੀ ਟਰੈਕਟਰ ਚੱਲ ਰਹੇ ਆ ਛੇ ਟਰੈਕਟਰ। ਤੁਹਾਨੂੰ ਦਿਖਾ ਵੀ ਦਿੰਨੇ ਆ ਕਿਹੜੇ ਕਿਹੜੇ ਟਰੈਕਟਰ ਚੱਲ ਰਹੇ ਆ। ਇਹ ਚੈੱਕ ਕਰੋ ਬਾਈ, ਉਧਰ ਤਾਂ ਬਾਈ ਆਪਣਾ ਸਵਰਾਜ ਝੋਟਾ ਵੀ ਕੱਢਣਾ ਪਿਆ ਬਾਈ ਅੱਜ ਆਪਾਂ ਨੂੰ ਕਿ ਬਾਹਰ ਹਵਾ ਬਹੁਤ ਚੱਲ ਰਹੀ ਆ। ਚਲੋ ਉਹਦੇ ਮਗਰ ਟਰਾਲੀ ਆਪਾਂ ਨੇ ਛੋਟੀ ਪਾ ਲਈ ਵੀ ਉਹ ਜੇ ਖੜਾ ਨਹੀਂ ਹੋਊਗਾ ਬਾਈ, ਨਹੀਂ ਤਾਂ ਡੱਕ ਪਿੱਛੇ ਲੱਗ ਜਾਣਾ। ਬਾਕੀ ਟਾਇਰ ਆਪਾਂ ਨੇ ਖੋਲੇ ਨਹੀਂ ਹੈਗੇ, ਕਿਉਂ ਕੋਈ ਦਿੱਕਤ ਨਹੀਂ ਹੈ, ਪੱਕੇ ਬਾਈ ਖਾਲੀ ਕਰਨੀ ਹੈ, ਕੋਈ ਉਹ ਨਹੀਂ ਹੈਗੀ। ਬਾਕੀ ਵੀ ਉਧਰ ਸਵਰਾਜ ਚੱਲ ਰਿਹਾ ਪੁਰਾਣਾ, ਤੇ ਬਾਕੀ ਆ ਆਪਣਾ ਦੂਆ ਸਵਰਾਜ ਜਿਹੜਾ ਬਾਰਾਂ ਮਾਡਲ ਦਾ ਸਵਰਾਜ ਆ ਇੱਧਰ ਲੱਗਿਆ ਵਾ, ਤੇ ਉਧਰ ਬਈ ਮਸ਼ੀਨ ਆਪਣੀ ਆਹ ਭਰਾਈ ਕਰ ਰਹੀ ਆ। ਤੇ ਬਾਕੀ ਦੋ ਮਸ਼ੀਨਾਂ, ਇੱਕ ਤਾਂ ਬਾਈ ਦੂਏ ਮੁੰਡੇ ਦੀ ਮਸ਼ੀਨ ਆ ਤੇ ਇੱਕ ਹੈਗੀ ਆ ਕਲੌਲੀ ਦੀ ਮਸ਼ੀਨ, ਤੇ ਤਿੰਨ ਮਸ਼ੀਨਾਂ ਚੱਲ ਰਹੀਆਂ ਬਾਈ, ਛੇ ਟਰੈਕਟਰ ਚੱਲ ਰਹੇ ਆ। ਬਾਕੀ ਉਹ ਹੋ ਗਿਆ ਨਵਾਂ ਸਵਰਾਜ ਟਰੈਕਟਰ। ਬਾਕੀ ਐਨ ਖੜ ਨਹੀਂ ਰਹੇ ਟਰਾਲੀਆਂ ਬਾਈ, ਮਸ਼ੀਨਾਂ ਮਾਰੋ ਮਾਰ ਭਰਾਈ ਕਰ ਰਹੀਆਂ। ਇਹਦੇ ਵਿੱਚ ਦੋ ਮਸ਼ੀਨਾਂ ਤਾਂ ਹੈਗੀਆਂ ਏਸੀ, ਤੇ ਆ ਵੀ ਮਸ਼ੀਨ ਏਸੀ ਆ ਤੇ ਆ ਵੀ ਮਸ਼ੀਨ ਏਸੀ ਆ, ਤੇ ਉਹ ਮਸ਼ੀਨ ਹੈਗੀ ਆ ਨਾਨ ਏਸੀ ਬਈ, ਉਹਦੇ ਵਿੱਚ ਪੱਖਾ ਹੀ ਚੱਲ ਰਿਹਾ। ਬਾਕੀ ਇਹਨਾਂ ਮਤਲਬ ਵੀ ਆਪਰੇਟਰਾਂ ਨੂੰ ਨਜ਼ਾਰਾ ਆਇਆ ਪਿਆ ਹੈ। ਬਾਕੀ ਬਾਹਰ ਹਵਾ ਬਹੁਤ ਚੱਲ ਰਹੀ, ਤੁਸੀਂ ਦੇਖ ਹੀ ਰਹੇ ਹੋਣੇ ਵੀਡੀਓ ਦੇ ਵਿੱਚ, ਆਪਾਂ ਤਾਂ ਗੱਡੀਆਂ ਬੈਠੇ ਆ ਤੇ ਸਾਰੀ ਬਈ ਮਿੱਟੀ ਉਹ ਮਿੱਟੀ ਉੱਡ ਰਹੀ ਹੈ। ਤੁਸੀਂ ਦੇਖੋ ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਅੱਜ, ਤੇ ਬਾਕੀ ਰਾਤ ਮੀਂਹ ਵਾਲਾ ਮੌਸਮ ਵੀ ਹੋਇਆ ਵਾ, ਤਾਂ ਬਾਕੀ ਕੰਮ ਪੂਰਾ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਬਾਕੀ ਟਰਾਲਾ ਇਹਦੇ ਮਗਰ ਹੀ ਬੜਾ ਪਾਇਆ ਬਾਈ ਟਰਾਲੀ 'ਚ, ਦੇਖੋ ਕਿੱਡੀ ਟਰਾਲਾ ਹੋ ਗਿਆ ਇੱਕ ਤਰ੍ਹਾਂ, ਤੇਰਾਂ ਤੇਰਾਂ ਤੇ ਬੜਾ ਹੀ ਚੌਦਾਂ ਫੁੱਟ ਆਈ ਆ ਬਾਈ ਆਹ ਟਰਾਲਾ, ਤੇ ਇਹ ਮਿੱਟੀ ਪਤਾ ਨਹੀਂ ਥੋੜੀ ਪਵਾ ਰਹੇ ਆ। ਤੇ ਆਪਣਾ ਵੀ ਦੇਖੋ ਤੇਰਾਂ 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 ਸੱਤ ਦਾ ਟਰਾਲਾ, ਉਹ ਵੀ ਉਹ ਵੀ ਇੱਕ ਤਰ੍ਹਾਂ ਬੜਾ ਹੀ ਟਰਾਲਾ ਹੋ ਗਿਆ। ਬਾਕੀ ਉਹਦੇ ਉਹ ਸਵਰਾਜ ਮਗਰ ਛੋਟੀ ਟਰਾਲੀ ਪਾਈ ਵੀ ਆ, ਤੇ ਉਹਦੇ ਮਗਰ ਹੀ ਬੜਾ ਹੀ ਆ ਟਰਾਲਾ ਬਾਈ। ਤੇ ਬਾਕੀ ਉਹ ਆਪਣੇ ਮਗਰ ਵੀ ਛੋਟਾ ਹੀ ਪਾਇਆ ਉਹ ਬਾਰਾਂ ਸਾਢੇ ਛੇ ਦਾ ਟਰਾਲੀ ਆ ਬਾਈ ਉਹ ਵੀ, ਉਹ ਵੀ ਵਧੀਆ। ਦੇਖੋ ਟਰੈਕਟਰ ਨੂੰ ਕੋਈ ਈਜ਼ੀਲੀ ਟਰੈਕਟਰ ਚੱਲ ਰਹੇ ਆ, ਬਹੁਤਾ ਉਹ ਕਰਕੇ ਕੋਈ ਫਾਇਦਾ ਨਹੀਂ ਹੈਗਾ, ਨਹੀਂ ਤੁਹਾਨੂੰ ਪਤਾ ਹੀ ਹੈ ਟਰੈਕਟਰ ਦਾ ਨਾਸ ਮਾਰ ਦਿੰਦੀ ਆ ਵੀ ਟਰਾਲੀ। ਹੁਣ ਆਪਣੇ ਟਰੈਕਟਰ ਦਾ ਨਾਸ ਵੱਜ ਰਿਹਾ ਪੂਰਾ। ਬਾਕੀ ਬਾਈ ਡੈਕ ਦੀ ਪਰਫਾਰਮੈਂਸ ਬਹੁਤ ਵਧੀਆ ਹੈ, ਐਨ ਪੂਰਾ ਵੱਜਦਾ ਸਿਰਾ ਐਨ। ਬਾਕੀ ਮੈਨੂੰ ਐਂ ਤਾਂ ਨਾ ਜਦੋਂ ਆਪਾਂ ਨੇ ਆਲੇ ਦੁਆਲੇ ਸੀਲਿੰਗ ਕਰਾਈ ਆ ਵੀ ਉਹਦੇ ਨਾਲ ਆਪਣੇ ਡੈਕ ਨੂੰ ਕੋਈ ਪਰੇਸ਼ਾਨੀ ਨਾ ਆਵੇ, ਵੀ ਬੇਸਾਂ ਬੂਸਾਂ ਪੂਰੀਆਂ ਵੀ ਬਾਜ ਨਾ ਕਰੇ, ਐਨ ਪ੍ਰੋਪਰ ਵਧੀਆ ਚੱਲ ਰਹੀਆਂ ਵੀ ਬੇਸਾਂ, ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ। ਮਸ਼ੀਨਾਂ ਨੇ ਥੋੜਾ ਵੱਡੀਆਂ ਪਈਆਂ।
ਚੱਲ ਰਿਹਾ ਕੰਮ ਬਈ। ਕਿੰਨੇ ਕੁ ਚੱਕਰ ਭਰਤੇ? ਬਾਰਵਾਂ। ਬਾਕੀ ਬਈ ਟਰੈਕਟਰ ਦੇਖੋ ਸਾਰੇ ਸਵਰਾਜ ਸਵਰਾਜ। ਬਾਕੀ ਬਈ ਮਸ਼ੀਨ ਆਪਾਂ ਨੇ ਪਾਵਰ ਮੋਡ ਲਾਈ ਵੀ ਆ, ਤਾਂ ਹੀ ਪਾਈ ਕਰ ਰਹੀ ਹੈ, ਮਿੱਟੀ ਬਹੁਤ ਚੱਲ ਰਹੀ ਹੈ। ਬਾਕੀ ਬਈ ਹਵਾ ਬਹੁਤ ਚੱਲ ਰਹੀ ਆ, ਤੁਹਾਨੂੰ ਆਵਾਜ਼ ਬਹੁਤ ਆਉਂਦੀ ਹੋਣੀ। ਚੱਲ ਰਿਹਾ ਕੰਮ।
ਹਾਂ ਜੀ ਹਾਂ।
ਕਿੰਨੇ ਚੱਕਰ ਭਰਤੇ?
ਗੇਅਰ ਲੱਗ।
ਗੇਅਰ ਲੱਗ ਗਿਆ। ਬਾਕੀ ਚੱਕਰ ਨੋਟ ਕਰੀਏ ਨਾਲ ਦੀ ਨਾਲ। ਪਾਵਰ ਮੋੜਵਾ।
ਹਾਂ।
ਚਲ ਕੋਈ ਨਾ, ਨਾਲ ਦੀ ਨਾਲ ਲਿਖ ਲਿਆ ਕਰ ਚੱਕਰ। ਇਹ ਮਸ਼ੀਨ ਦੀ ਆਵਾਜ਼ ਘੱਟ ਆ ਜੋ ਨਾ ਮਹਾਰਾਜ ਵੀਰੇ ਨੇ ਮਸ਼ੀਨ ਦੀ ਆਵਾਜ਼ ਘੱਟ ਆ, ਆਵਾਜ਼ ਘੱਟ ਕਰ ਰਹੀ ਹੈ ਨਾ ਕਿ ਘੱਟ ਚੱਕਰਾਂ ਚਲਾਈ ਵੀ ਇਹਨੇ। ਹਾਂ ਹਾਂ,
ਕਹਿੰਦੇ ਉਸ ਬਾਅਦ ਵੀ ਹੈ।
ਇਹਦਾ ਪੰਜਾਹ ਪੰਜਾਹ ਸੌ ਦੀ ਆ, ਪੰਜਾਹ ਸੌ ਪਾਵਰ ਵਾਲੀ ਆ। ਬਾਕੀ
ਥੋੜੀ ਸਰਵਿਸ ਹੋ ਗਈ ਹੈ।
ਸਰਵਿਸ ਹੋ ਕੇ ਆਈ ਹੈ। ਬਾਕੀ ਮੇਰੇ ਖਿਆਲ ਚ ਸਪੀਡ ਦਾ ਥੋੜਾ ਬਹੁਤਾ ਹੀ ਫਰਕ ਹੋਊਗਾ ਨਾ। ਬਾਕੀ ਲੋਡਰ ਪਰ ਨਿਕਲਦਾ, ਲੋਡਰ ਪਰ ਲੋਡ ਲੈਂਦੀ ਉਹ ਤਾਂ ਸਹੀ ਚੱਲਦੀ ਆ। ਹਾਂ ਹਾਂ, ਬਾਕੀ ਬਈ ਜਿਹੜੀ ਆ ਮਸ਼ੀਨ ਆ ਦੇਖੋ, ਲੱਗਦੀ ਆ ਤੁਹਾਨੂੰ ਮਸ਼ੀਨਾਂ ਸੇਮ ਹੀ ਹੋਣੀ ਆ ਬਈ। ਆ ਪੰਜਾਹ ਹਾਰਸ ਪਾਵਰ ਚ ਆਉਂਦੀ ਆ ਮਸ਼ੀਨ ਆਹ। ਤੇ ਸਿੰਪਲ ਮਸ਼ੀਨ ਹੋ ਜਾਂਦੀ ਆ ਬਈ, ਰੇਟ ਵੀ ਘੱਟ ਇਹਦਾ, ਦੂਈ ਮਸ਼ੀਨ ਨਾਲੋਂ ਢਾਈ ਤਿੰਨ ਲੱਖ ਰੁਪਏ ਦਾ ਫਰਕ ਆ। ਤੇ ਬਾਕੀ ਜਿਹੜੀਆਂ ਆਪਣੀਆਂ ਦੂਈਆਂ ਉਹ ਬੜੀਆਂ ਮਸ਼ੀਨਾਂ ਹੋ ਗਈਆਂ, ਜਿੱਕਾ ਟਰੈਕਟਰ ਹੋਣਾ ਕੋਈ ਪਚਵੰਜਾ ਐਚ ਪੀ ਦਾ ਹੋ ਗਿਆ, ਇਹ ਪੰਜਾਹ ਹਾਰਸ ਪਾਵਰ ਦੀ ਮਸ਼ੀਨ ਆ। ਤੇ ਬਾਕੀ ਬਾਗੜ ਤੇ ਸਹੀ ਚੱਲ ਰਹੀ ਆ, ਲੋਡਰ ਤੇ ਬਈ ਲੋਡ ਬਣਦੀ ਆ, ਜੇ ਆਪਾਂ ਲੋਡਰ ਤੇ ਚਲਾਉਂਦੇ ਆ ਨਾ ਇਹਨੂੰ ਲੋਡ ਬਣਦੀ ਆ। ਬਾਕੀ ਡੀਜ਼ਲ ਖਪਤ ਦੀ ਉਹ ਮਸ਼ੀਨਾਂ ਨਾਲੋਂ ਬਹੁਤ ਜ਼ਿਆਦਾ ਘੱਟ ਆ। ਬਾਕੀ ਪਰਫਾਰਮੈਂਸ ਦੇਖੋ ਤੁਸੀਂ ਬਾਗੜ ਤੇ ਤਾਂ ਠੀਕ ਹੈ ਪਰਫਾਰਮੈਂਸ ਆ। ਬਾਕੀ ਉਹ ਦੇਖੋ ਕਿੱਕਣਾ ਬਾਗਟਾਂ ਚੱਲਦੀਆਂ ਉਹਦੀਆਂ, ਤੇ ਮਾੜਾ ਜਿਹਾ ਹੌਲੀ ਚੱਲ ਰਹੀ ਆ ਦੇਖੋ, ਉਧਰ ਸਪੀਡ ਦਾ ਫਰਕ ਆ। ਬਾਕੀ ਆਪਣੀ ਮਸ਼ੀਨ ਤਾਂ ਇਹਨ ਪੂਰੀ ਖਿੱਚ ਕੇ ਚੱਲ ਰਹੀ ਆ। ਦੇਖੋ ਹੁਣ ਆਪਾਂ ਮਸ਼ੀਨ ਤੇ ਮੇਰੇ ਖਿਆਲ 'ਚ ਦੋ ਤਿੰਨ ਮਿੰਟ ਲਾਉਂਦੀ ਨਹੀਂ ਹੈ ਜਦ ਟਰਾਲੀ ਭਰ ਦਿੰਦੀ ਆ। ਬਾਕੀ ਬਈ ਟਰੈਕਟਰਾਂ ਨੇ ਵੱਡੀਆਂ ਪਈਆਂ ਧੂੜਾਂ। ਟਰੈਕਟਰਾਂ ਕਿਸ ਤਰ੍ਹਾਂ ਵਧੀਆ ਚੱਲਦਾ ਨਾ, ਐਵਰੇਜ ਐਵਰੇਜ ਕਿੱਕਣਾ ਇਹਦੀ?
ਹਾਂ, ਐਵਰੇਜ ਤੇਲ ਘੱਟ ਖਾਂਦਾ ਟੈਂਕੀ ਨਾਲੋਂ।
ਤੇਲ ਤਾਂ ਘੱਟੇ ਖਾਂਦਾ।
ਮੈਂ ਕਹਾ ਟੈਂਕੀ ਮਾ ਤੇ ਆਹ ਟਰੈਕਟਰ ਪੁਰਾਣੇ ਨਾਲੋਂ ਸੱਤ ਅੱਠ ਸੌ ਦਾ ਫਰਕ ਹੈ।
ਹਾਂ,
ਵੀ ਆਹ ਖਾਲੀ ਖੜ ਜੂ ਕੁਝ ਸੱਤ ਅੱਠ ਸੌ ਦਾ ਰਹਿ ਜੂ ਕੁਝ।
ਉਹ ਫਿਰ ਇੱਕ ਸਿੰਪਲ ਆ ਗਿਆ, ਥ੍ਰੀ ਸਪੀਡ ਚ ਆ ਗਿਆ, ਇਹ ਵੀ ਫਰਕ ਆ।
ਹਾਂ, ਨਾ ਨਾ, ਪੁਰਾਣੇ ਮਾਡਲ ਜਿਹੜੇ ਆ ਉਹ ਵਾਲੇ ਆ, ਇਹਨਾਂ ਕੀ ਨਿਕਲ ਇੰਦਰਾ ਹੀ ਲੱਗ ਗਿਆ।
ਹਾਂ ਹਾਂ ਹਾਂ, ਫਰਕ ਪਾ ਦੇ ਉਹਨਾਂ ਟਰੈਕਟਰਾਂ ਦਾ।
ਮੈਂ ਇੱਧਰ ਗਏ ਵੀਡੀਓ ਪਰ
ਬਸ ਮਾੜੀ ਜਿਹੀ ਸ਼ੋ ਸ਼ੋ ਤਾਂ ਹੁਣ ਤਾਂ ਸੋਹਣੀ ਲੱਗਣ ਲੱਗ ਗਈ ਨਾ ਪਹਿਲਾਂ ਨਾਲੋਂ।
ਪਹਿਲਾਂ ਨਹੀਂ ਵਧੀਆ ਤਾਂ
ਹਾਂ ਹਾਂ, ਪਹਿਲਾਂ ਨਹੀਂ ਆਇਆ ਉਹ ਸ਼ੋਅ ਹੋ ਗਈ, ਜਿਸ ਤਰ੍ਹਾਂ ਉਹਦੀ ਸ਼ੋਅ ਲੱਗ ਉਹਦੀ ਸੋਹਣੀ ਲੱਗਦੀ ਹੈ ਸ਼ੋਅ। ਬਾਕੀ ਆਏ ਤਾਂ ਵੀ ਮਾੜਾ ਨਹੀਂ ਕੰਮ ਕਰ, ਉਹਦਾ ਟਰੈਕਟਰ ਵਧੀਆ ਹੈ। ਲੋ ਦੋ ਸਵਰਾਜਾਂ ਨੂੰ ਹੋਰ ਬੁਲਾਉਣਾ ਪਿਆ ਬਈ, ਕੰਮ ਖਿੱਚਣਾ ਬਈ ਅੱਜ। ਦੋ ਸਵਰਾਜ ਟਰੈਕਟਰ ਹੋਰ ਬੁਲਾ ਲਈ, ਕਾ ਬੁਲਾ ਲਿਆ ਤੇ ਇੱਕ ਬਾਈ ਉਹ ਆ ਗਿਆ ਨਵੀਂ ਸ਼ੋਅ ਵਾਲਾ। ਤੇ ਬਾਕੀ ਹੁਣ ਆਏ ਮਸ਼ੀਨ ਆਪਾਂ ਦੇਖਣੀ ਨਹੀਂ ਕੋਈ ਵੀ, ਜਿਹੜਾ ਜਿੱਥੇ ਮਸ਼ੀਨ ਵਿਹਲੀ ਹੋਈ ਬਾਈ, ਤਿੰਨ ਮਸ਼ੀਨਾਂ ਹੋ ਗਈਆਂ, ਜਿਹੜੀ ਮਸ਼ੀਨ ਵਿਹਲੀ ਖੜੀ ਹੋਈ ਉੱਥੇ ਟਰੈਕਟਰ ਉੱਥੇ ਟਰਾਲੀ ਲੱਗ ਕੇ ਨਾਲ ਭਰਾਈ ਹੋ ਜਾਣੀ। ਤੇ ਹੁਣ ਜਿਹੜਾ ਆਪਣੀ ਮਸ਼ੀਨ ਖੜ ਗਈ ਤੇ ਵਿਹਲੀ, ਤੇ ਹੁਣ ਟਰੈਕਟਰ ਆ ਲੱਗ ਗਿਆ, ਤੇ ਹੁਣ ਆਹ ਟਰੈਕਟਰ ਤੋਂ ਨੌ ਭਰ ਹੋ ਜਾਣੀ, ਤੇ ਬਾਕੀ ਉਹ ਟਰੈਕਟਰ ਵੀ ਤੁਹਾਨੂੰ ਲੱਗਿਆ, ਤੇ ਹੁਣ ਟਰਾਲੀ ਉਧਰ ਭਰ ਹੋ ਜਾਣੀ। ਬਾਕੀ ਇੱਧਰ ਝੋਟਾ ਆ ਰਿਹਾ ਆਪਣਾ। ਬਾਕੀ ਬਈ ਪੱਕੇ ਪਰ ਕੋਈ ਦਿੱਕਤ ਨਹੀਂ ਹੈ, ਜਿੱਕਣਾ ਉਹਦੇ ਪੱਕਾ ਨਾ ਬਈ ਆ ਮਾੜਾ ਮੋਟਾ ਟਾਇਰਾਂ ਦੀ ਕੋਈ ਪਰਵਾਹ ਨਹੀਂ ਹੈਗੀ ਇੱਥੇ। ਬਾਕੀ ਵੀ ਡੈਕ ਵਧੀਆ ਵੱਜ। ਸੰਜੂ ਟਰੈਕਟਰ ਸਟਾਰਟ ਤਾਂ ਠੀਕ ਹੋ ਰਿਹਾ?
ਹਾਂ, ਠੀਕ ਹੋ।
ਹਾਂ, ਅਲਟਰਨੇਟਰ ਨਵਾਂ ਲਵਾਇਆ। ਹਾਂ, ਉਹ ਚੈੱਕ ਕੇ ਕਰਨਾ ਤਾਂ ਪਹਿਲੀ ਵਾਰ ਚੱਲਿਆ ਨਾ, ਹੁਣ ਤਾਂ ਮੈਂ ਕਹਿੰਦਾ ਮਹੀਨੇ ਮਹੀਨੇ ਡੇਢ ਮਹੀਨੇ ਬਾਅਦ ਟਰੈਕਟਰ ਚਲਾਇਆ ਕੰਮ ਪਰ ਅੱਜ। ਕੋਈ ਦਿੱਕਤ ਨਹੀਂ, ਥੋੜੀ ਸੈਲਫ ਨਾਲ ਸਟਾਰਟ ਹੁੰਦਾ ਹੋਣਾ। ਬਾਕੀ ਬਈ ਝੋਟਾ ਮਾਰਦਾ ਬੋੜਾ। ਬਾਕੀ ਬਈ ਟਰੈਕਟਰ ਥੋੜੇ ਜ਼ਿਆਦਾ ਹੋ ਗਏ, ਟਰੈਕਟਰ ਖੜਨ ਲੱਗ ਗਏ ਆ ਕੇ। ਦੇਖੋ ਬਈ ਉਹ ਟਰੈਕਟਰ ਵੀ ਖੜਾ ਹੈ ਤੇ ਮਸ਼ੀਨਾਂ ਤੇ ਇੰਨੀ ਭਰਾਈ ਹੋ ਨਹੀਂ ਰਹੀ ਹੈਗੀ। ਤੇ ਸੱਤ ਟਰੈਕਟਰ ਹੋ ਗਏ ਬਾਈ, ਸੱਤ ਟਰੈਕਟਰ ਦੇਖੋ ਸਾਰੇ ਹੈਗੇ ਸਵਰਾਜ। ਸਵਰਾਜ ਸਵਰਾਜ ਬਾਈ ਜ਼ਿਆਦਾ ਫਿਰਨ ਦਾ ਕਾਰਨ ਇਹੀ ਆ ਕਿ ਇੱਕ ਤਾਂ ਬਾਈ ਇਹਦਾ ਤੇਲ ਖਰਚਾ ਘੱਟ ਆ, ਉਹ ਵੀ ਜਿਸ ਤਰ੍ਹਾਂ ਉਹ ਨਹੀਂ ਖਰਚਾ ਘੱਟ, ਜੇ ਆਪਾਂ ਨੂੰ ਲੋਡ ਤੇ ਚਲਾਉਂਦੇ ਆ ਫਿਰ ਤਾਂ ਦੂਆਂ ਦੇ ਬਰੋਬਰ ਹੀ ਪੀਂਦਾ ਤੇਲ ਆਹ। ਪਰ ਜਿੱਕਣਾ ਹੁਣ ਇਹਨਾਂ ਨੂੰ ਕਿਰਾਏ ਤੇ ਚਲਾਉਂਦੇ ਆ, ਕਿਰਾਏ ਨੂੰ ਕਾਮਯਾਬ ਆ ਬਾਈ ਸਵਰਾਜ। ਇੱਕ ਤਾਂ ਇਹਦਾ ਮੇਨਟੇਨੈਂਸ ਬਹੁਤ ਘੱਟ ਆ, ਦੂਜੀ ਗੱਲ ਇਹਦੀ ਹੁਣ ਜਿੱਕਣਾ ਕਿਰਾਏ ਹੁਣ ਜਿੱਕਣਾ ਇਹ ਇਹ ਕੰਪਰ ਚੱਲ ਰਿਹਾ ਟਰੈਕਟਰ ਆਹ, ਉੱਥੇ ਆਪਾਂ ਖਾਲੀ ਕਰ ਰਹੇ ਆ ਪੂਰੇ, ਉੱਥੇ ਤੱਕ ਇਹਨੇ ਤੇਲ ਬਹੁਤ ਘੱਟ ਪੀਣਾ ਬਈ ਇਹਨੇ, ਕਿਉਂਕਿ ਲੋਡ ਪਤਾ ਚੱਲਣਾ ਨਹੀਂ ਬਈ, ਸਿੰਪਲ ਚੱਲ ਰਿਹਾ। ਦੂਏ ਟਰੈਕਟਰ ਹੋ ਗਏ ਬੜੇ, ਉਹ ਉਹ ਉਨਾ ਹੀ ਤੇਲ ਪੀ ਜਾਂਦੇ ਆ ਬਈ ਉਹਨਾਂ 'ਚ ਲੋਡ। ਸਵਰਾਜ ਤਾਂ ਹੀ ਬਈ ਕਾਮਯਾਬ ਆ, ਇਹਦੇ ਇੱਕ ਤਾਂ ਖਰਚਾ ਪੱਖੋਂ ਕਾਮਯਾਬ ਆ ਵੀ ਖਰਚਾ ਘੱਟ ਆ ਵੀ ਇਹਦਾ। ਬਾਕੀ ਦੇਖੋ ਸਾਰੇ ਤੁਸੀਂ ਦੇਖ ਲਓ ਸੱਤ ਸਵਰਾਜ ਹੋ ਗਏ, ਬਾਕੀ ਤਿੰਨ ਚਾਰ ਤਾਂ ਨਵੇਂ ਹੋ ਗਏ ਤੇ ਬਾਕੀ ਵੀ ਪੁਰਾਣੀ ਸ਼ੋਅ ਵਾਲੇ ਹੋ ਗਏ। ਬਾਕੀ ਇਹ ਤਾਂ ਰੀਸੈਂਟਲੀ ਹੁਣੀ ਮੇਰੇ ਖਿਆਲ 'ਚ ਇਹ ਚੌਵੀ ਮਾਡਲ ਆ ਟਰੈਕਟਰ, ਆ ਵੀ ਚੌਵੀ ਮਾਡਲ ਆ ਤੇ ਉਹ ਵੀ ਚੌਵੀ ਮਾਡਲ ਆ, ਤੇ ਆਪਣਾ ਹੈਗਾ ਤੇਈ ਮਾਡਲ ਆ, ਤੇ ਬਾਕੀ ਬਈ ਉਹ ਵੀ ਚੌਵੀ ਮਾਡਲ ਟਰੈਕਟਰ। ਬਾਕੀ ਇਹ ਬਾਰਾਂ ਮਾਡਲ ਹੋ ਗਿਆ ਤੇ ਉਹ ਚੌਦਾਂ ਮਾਡਲ ਹੋ ਗਿਆ ਤੇ ਉਹ ਹੈਗਾ ਬਈ ਸੋਲਾਂ ਮਾਡਲ ਜਿਹੜਾ ਉਹ ਸਾਹਮਣੇ ਚੱਲ ਰਿਹਾ ਸਵਰਾਜ। ਆਹ ਖੋਲਦੇ ਨਾ ਉਹ ਅੱਗੇ ਗਈ ਬਿਨਾ ਜੀ। ਲੋ ਬੰਦਿਆਂ ਦਾ ਬਈ ਹੁਣ ਸਮੋਸਾ ਬ੍ਰੈਡ ਟਾਈਮ ਹੋ ਗਿਆ ਬਈ। ਦੁਕਾਨ ਮੈਂ ਇੰਨੇ ਹੈ ਨਹੀਂ ਤੇ ਵੀਹ ਤਾਂ ਸਮੋਸੇ ਪਾ ਲਏ, ਬਾਕੀ ਪੰਜ ਬ੍ਰੈਡ ਪਾ ਲਏ, ਦਸ ਬੰਦੇ ਆ ਬਈ, ਤਿੰਨ ਮਸ਼ੀਨਾਂ, ਸੱਤ ਟਰੈਕਟਰ। ਬਾਕੀ ਬਈ ਤੁਹਾਨੂੰ ਪਤਾ ਹੈ ਭੁੱਖ ਲੱਗੀ ਵੀ ਹੁੰਦੀ ਆ, ਦੋ ਦੋ ਤਾਂ ਖਾ ਹੀ ਲੈਣੇ ਸਾਰਿਆਂ ਨੇ। ਬਾਕੀ ਵੀ ਰੋਡ ਬਹੁਤ ਚੱਲ ਰਿਹਾ।
ਲੋ ਜੀ ਲੋ, ਹੋ ਗਿਆ ਬਾਈ ਇਹਨਾਂ ਦਾ ਲੰਚ ਟਾਈਮ ਬੰਦਿਆਂ ਦਾ। ਬਾਈ ਜਦੋਂ ਕੰਮ ਕਰਨਾ ਤਾਂ ਬਾਈ ਭੁੱਖ ਤਾਂ ਲੱਗਦੀ ਹੋਆ। ਲੋ ਜੀ ਲੋ, ਚੱਲ ਰਿਹਾ ਬਾਈ ਕੰਮ। ਦੇਖੋ ਆਹ ਚੱਕਤੇ ਸਾਰਾ ਤੇ ਪਰਾਂ ਚੱਕਤੇ ਸਾਰਾ, ਤੇ ਬਾਕੀ ਉੱਥੇ ਤੱਕ ਲੱਗ ਗਏ ਬਾਈ। ਦੇਖੋ ਉੱਥੇ ਸਵੇਰੇ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਰਿਹਾ, ਉਸ ਤੋਂ ਸਵੇਰੇ ਸਟਾਰਟ ਹੋਇਆ ਤਾ ਆਪਣਾ ਕੰਮ। ਤੇ ਬਾਕੀ ਬਈ ਮੈਨਿੰਗ ਵਾਲੇ ਆ ਗਏ ਤੇ ਉਹਨਾਂ ਦੇ ਰੌਲਾ ਜਿਹਾ ਪੈ ਗਿਆ, ਤਾਂ ਉਹਦੀ ਫਿਰ ਪਰਮਿਸ਼ਨ ਪਰਮਿਸ਼ਨ ਕਰਕੇ ਨਾ ਚੱਕਰ ਪੈ ਗਿਆ ਥੋੜੇ ਉਹ ਕਰਕੇ। ਹੁਣ ਦੇਖੋ ਆਪਾਂ ਟਰੈਕਟਰ ਵੀ ਘਟਾਏ ਆ ਦੋ ਕੁ, ਤੇ ਜ਼ਿਆਦਾ ਪਹਿਲਾਂ ਗਾਹ ਜਿਹਾ ਬਹੁਤ ਪੈ ਗਿਆ, ਤਾਂ ਉਹਦੇ ਕਰਕੇ ਫਿਰ ਉਹ ਮੈਨਿੰਗ ਵਾਲਿਆਂ ਨੇ ਜਿੰਨੇ ਕੁ ਆਪਾਂ ਨੂੰ ਟਰੈਕਟਰਾਂ ਦੀ ਪਰਮਿਸ਼ਨ ਦੇਈ ਆ, ਉਹ ਹਿਸਾਬ ਨਾਲ ਮਸ਼ੀਨਾਂ ਤਿੰਨੇ ਚੱਲ ਰਹੀਆਂ। ਤੇ ਬਾਕੀ ਹੁਣ ਕੋਈ ਚੱਕਰ ਨਹੀਂ ਹੈਗਾ, ਉਹਦੇ ਕਰਕੇ ਆਪਣੇ ਡੇਢ ਦੋ ਘੰਟੇ ਖਰਾਬ ਹੋ ਗਏ, ਨਹੀਂ ਤਾਂ ਕੰਮ ਹੋਰ ਵਿੱਚ ਹੋ ਜਾਣਾ। ਤਾਂ ਆਪਾਂ ਨੇ ਉਹਨੂੰ ਸਿਰੇ ਰੋਡ ਤੱਕ ਫਾਈਨਲ ਕਰਨਾ, ਜਿੱਥੇ ਉਹ ਟਰੈਕਟਰ ਆ ਨਾ ਉਹ ਸਾਹਮਣੇ ਜਿੱਥੇ ਤੱਕ ਤੁਹਾਨੂੰ ਮਿੱਟੀ ਦਿਖਦੀ ਹੋਣੀ, ਉੱਥੇ ਤੱਕ ਅੱਜ ਫਾਈਨਲ ਕਰ ਦੇਣਾ। ਤੇ ਬਾਕੀ ਉਹਦੇ ਬਾਅਦ ਪਰ ਇਹਨੂੰ ਚੰਗੀ ਤਰ੍ਹਾਂ ਪ੍ਰੋਪਰ ਪੱਧਰਾ ਕਰਕੇ ਇਹ ਪਰ ਲੂਲਰ ਵਾਲਰ ਮਾਰ ਕੇ ਤੇ ਇੱਕ ਵਾਰ ਬਾਈ ਫੇਰ ਇੰਨੀਆਂ ਟਰਾਲੀਆਂ ਦੇ ਉੱਪਰ ਗਿਰਨੀਆਂ, ਤੇ ਫਿਰ ਇਹ ਰੋਡ ਬਣਨਾ ਬਾਈ ਉਰੇ ਤੇ ਲੈ ਕੇ ਉਹ ਤੱਕ ਰੋਡ ਬਣਨਾ। ਆਹ ਇਹ ਰੋਡ ਰੋਡ ਦੀ ਪੂਰੀ ਪ੍ਰੋਪਰ ਜਿਹੜਾ ਕਿ ਇੱਥੇ ਆਉਣਾ ਰੋਡ, ਇਹ ਜਿਹੜੀ ਆਹ ਲੋਕੇਸ਼ਨ ਆ, ਇਹ ਉਹ ਰੋਡ ਤੇ ਫਰੰਟ ਉੱਥੇ ਤੇ ਰੋਡ ਵੜ ਕੇ ਉਰੇ ਤੱਕ ਆਉਣਾ। ਉਹ ਉਹ ਰੋਡ ਪ੍ਰੋਪਰ ਪੂਰਾ ਜਦੋਂ ਉਹ ਮਿੱਟੀ ਸਿਰੇ ਤੱਕ ਪੈ ਗਈ ਨਾ, ਉਸ ਤੋਂ ਬਾਅਦ ਇੱਕ ਇੱਕ ਦੁਬਾਰਾ ਉੱਪਰ ਹੋਰ ਪੈ ਜਾਣੀ, ਉਸ ਤੋਂ ਬਾਅਦ ਆ ਫਾਈਨਲ ਹੋ ਜਾਣਾ ਫਿਰ। ਬਾਕੀ ਵੀ ਇੱਧਰ ਕੰਮ ਚੱਲੂਗਾ ਬਾਅਦ ਬਾਅਦ ਦੀ ਗੱਲ ਆ ਹਜੇ। ਤੇ ਬਾਕੀ ਹੁਣ ਬਾਈ ਇੱਕ ਮਸ਼ੀਨ ਵਿਹਲੀ ਖੜ ਗਈ, ਤਿੰਨ ਟਰੈਕਟਰ ਉੱਧਰ ਖਾਲੀ ਹੋਣ ਗਏ ਵੇ ਆ, ਨਹੀਂ ਤਾਂ ਭਰ ਹੋ ਜਾਣਾ। ਤੇ ਚਲੋ ਇੱਕ ਖਾਲੀ ਹੋ ਕੇ ਆ ਗਿਆ, ਤੇ ਬਾਕੀ ਉਹਨਾਂ ਨੇ ਵੀ ਹੁਣ ਥੋੜੇ ਟਾਈਮ ਤੱਕ ਆ ਜਾਣਾ ਖਾਲੀ ਹੋ ਕੇ। ਬਾਕੀ ਹੁਣ ਵੈਦਰ is cool ਬਾਈ, ਠੰਡਾ ਠੰਡਾ ਮੌਸਮ ਤੇ ਬਹੁਤ ਵਧੀਆ ਮੌਸਮ ਜਿਹਾ ਹੋ ਗਿਆ। ਹਵਾ ਸਵੇਰੇ ਨਾਲੋਂ ਬਹੁਤ ਜ਼ਿਆਦਾ ਘਟ ਗਈ, ਸਵੇਰੇ ਤਾਂ ਬਹੁਤ ਜ਼ਿਆਦਾ ਹਵਾ ਨਾ ਬਾਈ, ਇੰਨੀ ਹਵਾ ਸੀ ਨਾ, ਹਵਾ ਨੇ ਬੁਰਾ ਹਾਲ ਕਰਤਾ। ਹੁਣ ਬਹੁਤ ਹਵਾ ਘਟ ਗਈ ਤੇ ਹੁਣ ਕੰਮ ਕਰਨ 'ਚ ਵੀ ਸਵਾਦ ਆ ਰਿਹਾ। ਤੇ ਬਾਕੀ ਸਵੇਰੇ ਤਾਂ ਇੰਨੀ ਖੜ ਵੀ ਨਹੀਂ ਹੋ ਰਿਹਾ ਤਾਂ ਜਿੱਕਣਾ ਨਾ ਬਈ ਹਨੇਰੀ ਚੱਲਦੀ ਹੁੰਦੀ ਆ, ਉਹ ਚੀਜ਼ ਸੀ ਸਵੇਰੇ ਤਾਂ। ਬਾਕੀ ਬੱਦਲਬਾਈ ਥੋੜੀ ਥੋੜੀ ਹੋਈ ਵੀ ਆ, ਤੇ ਬਾਕੀ ਮੌਸਮ ਬਹੁਤ ਠੰਡਾ ਤੇ ਕੰਮ ਕਰਨ ਨੂੰ ਜੀ ਕਰ ਰਿਹਾ। ਆਪਾਂ ਅੱਠ ਨੌ ਵਜੇ ਤੱਕ ਕੰਮ ਚਲਾਉਂਗਾ, ਦੇਖਦੇ ਕਿੰਨਾ ਕੁ ਨਿਬੜਦਾ। ਉਹ ਮੇਰੇ ਖਿਆਲ ਤੋਂ ਉੱਥੇ ਤੱਕ ਤਾਂ ਨਿਬੜਨਾ ਚਾਹੀਦਾ। ਬਾਕੀ ਦੇਖਦੇ ਹਾਂ, ਜੇ ਮੈਨਿੰਗ ਵਾਲਾ ਚੱਕਰ ਨਾ ਪੈਂਦਾ ਤਾਂ ਆਪਣਾ ਸਿਰੇ ਲੱਗ ਜਾਣਾ ਤਾਂ ਹੁਣ ਤੱਕ। ਬਾਕੀ ਦੇਖਦੇ ਹਾਂ ਹੁਣ, ਡਰਾਈਵਰ ਨਹੀਂ ਜਦ ਤੱਕ ਜਵਾਬ ਦਿੰਦੇ ਬਾਈ, ਜੇ ਇਹਨਾਂ ਨੇ ਜਵਾਬ ਦੇ ਤੇ ਫਿਰ ਕੰਮ ਬੰਦ ਕਰਨਾ ਪੈਣਾ। ਤੇ ਸਵੇਰ ਦੇ ਲੱਗੇ ਮੈਂ ਬਾਈ। ਦੇਖੋ ਬਾਈ ਆਪਣੇ ਸਵਰਾਜ ਝੋਟੇ ਦੀ ਨਾਈਟ ਲੁੱਕ ਪੂਰਾ ਘੈਂਟ ਲੱਗ ਰਿਹਾ ਬਾਈ, ਤੇ ਕੰਮ ਚੱਲ ਰਿਹਾ ਪੂਰਾ, ਡੈਕ ਵੀ ਐਨ ਪੂਰਾ ਸਿਰਾ ਲੱਗਦਾ ਬਾਈ। ਬਾਕੀ ਉਧਰ ਵੀ ਮਸ਼ੀਨਾਂ ਚੱਲ ਰਹੀਆਂ। ਬਾਕੀ ਬਾਈ ਸਵਰਾਜ ਨੂੰ ਚੌੜਾ ਟਾਇਰਾਂ ਨਾਲ ਚਲਾਉਣ ਤੇ ਲੈਦਾ ਹੀ ਸਵਾਦ ਆਉਂਦਾ ਬਾਈ। ਇੱਧਰ ਦਾ ਜਗ੍ਹਾ ਘੱਟ ਆ, ਆ ਮੁੜ ਕੇ ਲਿਆਉਣਾ ਪੈਣਾ। ਐਨ ਪੂਰਾ ਘੈਂਟ ਲੱਗ ਰਿਹਾ ਬਾਈ ਚੌੜੇ ਟਾਇਰਾਂ ਨਾਲ ਚਲਾਉਣ 'ਚ। ਬਾਕੀ ਇੱਧਰ ਵੀ ਚੱਲ ਰਿਹਾ ਟਰੈਕਟਰ ਹਜੇ।
ਰਾਤ ਦੇ ਬਾਈ ਨੌ ਵੱਜ ਗਏ ਤੇ ਬਾਈ ਮੀਂਹ ਵੀ ਆ ਗਿਆ। ਦੇਖੋ ਕਿਣੀਆਂ ਪੈ ਰਹੀਆਂ, ਬੜੀਆਂ ਬੜੀਆਂ ਕਿਣੀਆਂ ਪੈ ਰਹੀਆਂ, ਬਹੁਤੀ ਤੇ ਪੈ ਨਹੀਂ ਰਹੀਆਂ। ਉਹ ਦੇਖੋ ਸਟੋਕਰ ਮਸ਼ੀਨ ਦੇ ਉੱਪਰ ਥੋੜੀ ਥੋੜੀ ਕਿਣੀਆਂ ਪੈ ਰਹੀਆਂ। ਬਾਕੀ ਕੰਮ ਵਧੀਆ ਚੱਲ ਰਿਹਾ ਹਜੇ, ਜਿੰਨਾ ਟਾਈਮ ਬਾਈ ਮੀਂਹ ਬਹੁਤਾ ਨਾ ਆਵੇ ਤਾਂ ਕੰਮ ਹੋਰ ਚੱਲੀ ਜਾਊਗਾ। ਨੌ ਵੱਜ ਗਏ ਰਾਤ ਦੇ। ਬਾਕੀ ਵੀ ਉੱਧਰ ਵੀ ਚੱਲ ਰਿਹਾ ਕੰਮ। ਬਾਕੀ ਉਹ ਵੀਡੀਓ ਨੂੰ ਆਪਾਂ ਹੁਣ ਇਹਨੂੰ ਇੱਥੇ ਹੀ ਸਮਾਪਤ ਕਰ ਦਿੰਦੇ ਆ, ਠੀਕ ਆ। ਹੁਣ ਆਪਾਂ ਕੱਲ ਨੂੰ ਕੋਈ ਨਵਾਂ ਬਲੌਗ ਬਣਾਉਂਗਾ ਤਾਂ ਉਹਦੇ ਵਿੱਚ ਮਿਲੂੰਗਾ। ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਬਈ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਕਿ ਹੁਣ ਬਾਈ ਰਾਤ ਨੂੰ ਕੋਈ ਵੀਡੀਓ ਬਣਨੀ ਨਾ ਹੈਗੀ। ਹੁਣ ਆਪਾਂ ਬਲੌਗ ਨੂੰ ਐਂਡ ਕਰ ਦਿੰਦੇ ਇਹਨੂੰ ਇੱਥੇ ਹੀ। ਉਹ ਤੁਹਾਨੂੰ ਕੱਲ ਨੂੰ ਦੇ ਦੂੰਗਾ ਅਪਡੇਟ ਵੀ ਆਪਣੇ ਕਿੰਨੇ ਕੁ ਵਜੇ ਕੰਮ ਨਿਬੜਿਆ। ਆ ਬਸ ਉੱਥੇ ਮੇਰੇ ਖਿਆਲ 'ਚ ਦਸ ਪੰਦਰਾਂ ਟਰਾਲੀਆਂ ਹੋਰ ਪੈਣੀਆਂ ਤੇ ਉਹ ਫਾਈਨਲ ਹੋ ਜਾਊਗਾ। ਬਾਕੀ ਬਈ ਠੰਡ ਲੱਗ ਰਹੀ ਆ, ਹਵਾ ਚੱਲ ਰਹੀ ਹੈ ਠੰਡੀ ਠੰਡੀ।